ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਸ਼ਾਮ ਦਾ ਟਾਈਮ ਹੈ ਸਾਢੇ ਤਿੰਨ ਦਾ, ਸ਼ਾਮ ਵੀ ਨਹੀਂ ਕਹਿ ਸਕਦੇ, ਦੁਪਹਿਰ ਹੀ ਹੈ। ਤੇ ਅੱਜ ਆਪਾਂ ਵਲੌਗ ਪਾਇਆ ਸੀਗਾ ਜਿਹਦੇ 'ਚ ਇੱਕ ਭੈਣ ਨੇ ਥੋੜ੍ਹਾ ਜਿਹਾ ਗਲਤ ਕਮੈਂਟ ਕਰਤਾ ਸੀਗਾ, ਤੇ ਉਹਦੇ ਲਈ ਤੁਸੀਂ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ। ਫੋਨ ਕਾਲਸ ਵੀ ਬਹੁਤ ਆਏ ਕਿ ਤੁਸੀਂ ਚੰਗਾ ਕੀਤਾ, ਜਵਾਬ ਦੇਣਾ ਬਣਦਾ ਸੀ। ਔਰ ਕਿਸੇ ਵੀ ਭੈਣ ਨੇ ਮੈਨੂੰ ਇਹ ਨਹੀਂ ਕਿਹਾ ਕਿ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਸੀਗਾ ਜਾਂ ਤੁਸੀਂ ਇਹਨਾਂ ਦਾ ਇਹਨਾਂ ਗੱਲਾਂ ਵੱਲ ਧਿਆਨ ਨਾ ਦਿਓ। ਸਭ ਨੇ ਕਿਹਾ ਕਿ ਤੁਹਾਨੂੰ ਜਵਾਬ ਦੇਣਾ ਚਾਹੀਦਾ ਸੀਗਾ, ਹੈ ਨਾ। ਔਰ ਭੈਣ ਨੇ ਵੀ ਕਮੈਂਟ ਕੀਤਾ, ਕੁਲਵਿੰਦਰ ਭੈਣ ਨੇ, ਕਹਿੰਦੇ ਮੇਰਾ ਇਹ ਮਤਲਬ ਨਹੀਂ ਸੀਗਾ ਤੇ ਸੌਰੀ ਕਹਿੰਦੇ ਜੇ ਤੁਹਾਨੂੰ ਬੁਰਾ ਲੱਗਿਆ ਜਾਂ ਤੁਹਾਡਾ ਦਿਲ ਦੁਖਿਆ। ਤੇ ਜਦੋਂ ਕੋਈ ਸੌਰੀ ਕਹਿ ਦੇ ਹੈ ਨਾ, ਫਿਰ ਹਾਂ ਮਾਫ ਕਰ ਦੇਣਾ ਚਾਹੀਦਾ, ਇਸ ਤੋਂ ਵੱਡਾ ਹੋਰ ਕੁਛ ਨਹੀਂ ਹੁੰਦਾ। ਸੋ ਕੁਲਵਿੰਦਰ ਭੈਣ, ਸਾਰੀਆਂ ਭੈਣਾਂ ਵੱਲੋਂ ਤੁਹਾਨੂੰ ਮਾਫੀ ਹੈ, ਮੇਰੀਆਂ ਸਾਰੀਆਂ ਪਿਆਰੀਆਂ ਭੈਣਾਂ ਵੱਲੋਂ ਤੁਹਾਨੂੰ ਮਾਫੀ ਹੈ। ਤੇ ਬਾਕੀ ਅੱਗੇ ਤੋਂ ਪਲੀਜ਼ ਧਿਆਨ ਨਾਲ, ਹੈ ਨਾ। ਕਈ ਸ਼ਬਦ ਇਹੋ ਜਿਹੇ ਹੁੰਦੇ ਨੇ ਜਿਹਦੇ ਕਰਕੇ ਕਿਸੇ ਦਾ ਬਹੁਤ ਮਨ ਦੁਖ ਜਾਂਦਾ ਹੁੰਦਾ। ਜਦੋਂ ਵੀ ਆਪਾਂ ਬੋਲਣਾ ਬਹੁਤ ਸੋਚ ਸਮਝ ਕੇ ਬੋਲਣਾ ਹੈ ਕਿ ਸਾਡੇ ਸ਼ਬਦਾਂ ਨਾਲ, ਸਾਡੀਆਂ ਗੱਲਾਂ ਨਾਲ ਕਿਸੇ ਦਾ ਮਨ ਨਾ ਦੁਖ ਜੇ, ਕਿਸੇ ਦਾ ਦਿਲ ਨਾ ਦੁਖ ਜੇ, ਹੈ ਨਾ। ਇਹ ਸ਼ਬਦ ਹੀ ਹੁੰਦੇ ਨੇ, ਇਹ ਸ਼ਬਦ ਪਿਆਰ ਵੀ ਬਰਸਾ ਦਿੰਦੇ ਨੇ ਤੇ ਇਹ ਦਿਲ ਵੀ ਦੁਖਾ ਦਿੰਦੇ ਨੇ। ਸੋ ਇਹਨਾਂ ਨੂੰ ਜੇ ਆਪਾਂ ਧਿਆਨ ਨਾਲ ਬੋਲੀਏ ਤਾਂ ਜ਼ਿੰਦਗੀ ਜਿਹੜੀ ਉਹ ਖੁਸ਼ੀਆਂ ਭਰੀ ਵੀ ਹੋ ਸਕਦੀ ਹੈ, ਤੇ ਜੇ ਇਹਨਾਂ ਨੂੰ ਧਿਆਨ ਨਾਲ ਸੋਚ ਕੇ ਨਾ ਬੋਲਿਆ ਜਾਵੇ ਤਾਂ ਜ਼ਿੰਦਗੀ ਦੇ ਵਿੱਚ ਗੁੱਸੇ, ਈਰਖਾ, ਦੁਵੈਰ, ਹੈ ਨਾ, ਫਿਰ ਬਹੁਤ ਕੁਛ ਵੱਧ ਜਾਂਦਾ ਹੁੰਦਾ। ਸੋ ਕੋਈ ਗੱਲ ਨਹੀਂ, ਤੁਸੀਂ ਬੇਸ਼ੱਕ ਦੀ ਉਸ ਹਿਸਾਬ ਨਾਲ ਨਹੀਂ ਕਿਹਾ ਸੀ, ਪਰ ਤੁਹਾਡਾ ਕਹਿਣ ਦਾ ਜਿਹੜਾ ਢੰਗ ਸੀਗਾ ਉਹ ਵਧੀਆ ਨਹੀਂ ਸੀਗਾ। ਤੁਸੀਂ ਕਿਹਾ ਸੀਗਾ, ਮੈਨੂੰ ਦੁਬਾਰਾ ਰਿਪੀਟ ਕਰਨਾ ਪੈ ਰਿਹਾ, ਤੁਸੀਂ ਕਿਹਾ ਕਿ ਜਿਹੜੀਆਂ ਭੈਣਾਂ ਹਿੰਮਤ ਹਿੰਮਤ ਕਰਦੀਆਂ ਰਹਿੰਦੀਆਂ ਨੇ, ਉਹ ਵਿਚਾਰੀਆਂ ਭੋਲੀਆਂ ਨੂੰ ਇਹ ਨਹੀਂ ਪਤਾ ਕਿ ਇਹ ਸਭ ਪੈਸੇ ਦਾ ਖੇਲ ਹੈ, ਹੈ ਨਾ। ਸੋ ਇਹ ਗੱਲਾਂ ਨੇ ਜਿਹੜੀਆਂ ਉਹ ਬਹੁਤ ਜ਼ਿਆਦਾ ਦਿਲ 'ਤੇ ਲੱਗਦੀਆਂ ਨੇ, ਹੈ ਨਾ। ਅੱਗੇ ਤੋਂ ਪਲੀਜ਼ ਧਿਆਨ ਨਾਲ ਸੋਚ ਵਿਚਾਰ ਕਰਕੇ ਆਪਾਂ ਜਿਹੜੀ ਗੱਲ ਆ ਉਹ ਕਰਨੀ ਆ, ਤੇ ਕਮੈਂਟ ਵੀ ਧਿਆਨ ਨਾਲ ਕਰਨੇ ਨੇ, ਠੀਕ ਹੈ ਭੈਣੇ? ਚਲੋ ਮਾਫ ਕਰ ਦਿੰਦੇ ਆਪਾਂ, ਕੋਈ ਗੱਲ ਨਹੀਂ, ਹੈ ਨਾ। ਤੇ ਮੁਆਫੀ ਦੇਣ ਵਾਲਾ ਵੱਡਾ ਨਹੀਂ ਹੁੰਦਾ, ਬਲਕਿ ਮੁਆਫੀ ਮੰਗਣ ਵਾਲਾ ਵੱਡਾ ਹੁੰਦਾ। ਜੇ ਉਹਨਾਂ ਨੇ ਸੌਰੀ ਕਿਹਾ ਤਾਂ ਉਹੀ ਵੱਡੇ ਨੇ। ਚਲੋ ਗਲਤੀ ਹੋ ਜਾਂਦੀ ਹੈ ਇਨਸਾਨ ਤੋਂ। ਤੇ ਹੁਣ ਮੈਂ ਚੱਲੀ ਸੀਗੀ ਜੀ ਡਾਕਟਰ ਦੇ, ਕਿਉਂਕਿ ਮੇਰੇ ਨਾ ਦੰਦ ਦੀ ਪ੍ਰੋਬਲਮ ਸੀਗੀ ਇਹਦੀ ਇੱਕ ਦੀ, ਤੇ ਇਹਦੇ ਵਿੱਚ ਮਤਲਬ ਕਿ ਗਰਮ ਠੰਡਾ ਵੀ ਲੱਗਦਾ ਸੀ ਔਰ ਪੇਨ ਹੁੰਦੀ ਸੀਗੀ। ਤੇ ਮੈਂ ਆਰ ਸੀ ਟੀ ਕਰਵਾ ਲਈ ਸੀ ਇਹਦੀ, ਤੇ ਪਰ ਕੈਪ ਹਜੇ ਨਹੀਂ ਕਰਵਾਇਆ ਸੀਗਾ। ਜਦੋਂ ਮੈਂ ਕੈਪ ਕਰਵਾਉਣ ਤੋਂ ਪਹਿਲਾਂ ਹੀ ਮੇਰੇ ਨਾ ਆਹ ਵਾਲਾ ਜਿਹੜਾ ਨਾਲ ਵਾਲਾ ਦੰਦ ਸੀਗਾ, ਇਹ ਵਾਲਾ, ਇਹਦੇ ਵਿੱਚ ਵੀ ਗਰਮ ਠੰਡਾ ਲੱਗਣ ਲੱਗ ਗਿਆ ਤੇ ਇਹਦੇ 'ਚ ਵੀ ਪੇਨ ਹੋਣ ਲੱਗ ਗਿਆ। ਫਿਰ ਮੈਂ ਫੇਰ ਡਾਕਟਰ ਦੇ ਗਈ, ਉਹ ਕਹਿੰਦੇ ਵੀ ਇਹਦੇ ਵਿੱਚ ਵੀ ਹਲਕੀ ਜਿਹੀ ਇਨਫੈਕਸ਼ਨ ਹੈਗੀ ਆ। ਮੇਰੇ ਨਾ ਜੀ ਕਾਫੀ ਸਾਰੇ ਕੈਪ ਚੜ੍ਹੇ ਹੋਏ ਨੇ ਸੰਗਰੂਪ। ਮੇਰੀ ਆਦਤ ਆ ਥੋੜ੍ਹੀ ਜਿਹੀ ਦੰਦਾਂ ਨੂੰ ਲੈ ਕੇ ਮੈਂ ਥੋੜ੍ਹੀ ਜਿਹੀ ਜ਼ਿਆਦਾ ਹੀ ਧਿਆਨ ਦਿੰਦੀ ਹਾਂ, ਹੈ ਨਾ, ਕਿ ਮੇਰੇ ਆਪਣੇ ਦੰਦ ਆ ਜਿਹੜੇ ਉਹ ਬਚੇ ਰਹਿਣ। ਤੇ ਆਪਾਂ ਦੰਦਾਂ ਨੂੰ ਬਚਾ ਵੀ ਸਕਦੇ ਹਾਂ, ਕਿਉਂਕਿ ਜਦੋਂ ਆਰ ਸੀ ਟੀ ਹੋ ਜਾਂਦੀ ਹੈ ਤੇ ਜਿਹੜੀ ਜੜ ਹੈ ਉਹ ਤੁਹਾਡੀ ਆਪਣੀ ਹੀ ਹੁੰਦੀ ਆ, ਉਹਦੇ 'ਤੇ ਕੈਪ ਚੜ੍ਹ ਜਾਂਦਾ ਹੈ ਤੇ ਦੰਦ ਦੀ ਸ਼ੇਪ ਹੈ ਜਿਹੜੀ ਉਹੀ ਰਹਿੰਦੀ ਹੈ, ਹੈ ਨਾ। ਤੇ ਮੈਂ ਫਿਰ ਸੋਚਿਆ, ਜਦੋਂ ਫਿਰ ਇਹ ਦੰਦ ਦੇ ਵਿੱਚ ਨਾਲ ਵਾਲੇ 'ਚ ਪ੍ਰੋਬਲਮ ਆ ਗਈ, ਫਿਰ ਮੈਂ ਉਹਦੇ 'ਤੇ ਕੈਪਿੰਗ ਨਹੀਂ ਕਰਵਾਈ। ਫਿਰ ਮੈਂ ਡਾਕਟਰ ਸਾਹਿਬ ਨੂੰ ਕਿਹਾ ਕਿ ਜੇ ਇੱਕ 'ਤੇ ਕਰਾਉਂਗੀ ਫਿਰ ਇੱਕ 'ਤੇ ਅਲੱਗ ਹੋ ਜੂਗੀ, ਦੂਸਰੇ 'ਤੇ ਅਲੱਗ ਹੋ ਜੂਗੀ, ਤੀਸਰੇ 'ਤੇ ਅਲੱਗ ਹੋ ਜੂਗੀ, ਹੈ ਨਾ। ਤੇ ਕਿਉਂ ਨਾ ਮੈਂ ਜਿਹੜੇ ਆਹ ਚਾਰ ਦੰਦ ਨੇ ਨਾ ਮੇਰੇ, ਇਹਨਾਂ ਦੀ ਥੋੜ੍ਹੀ ਜਿਹੀ ਸ਼ੇਪ ਵੀ ਹੈ ਜਿਹੜੀ ਉਹ ਵਿੰਗੇ ਟੇਢੇ ਜਿਹੇ ਨੇ, ਅੰਦਰ ਜੇ ਨੂੰ ਹੈ ਕੋਈ ਬਾਹਰ ਜੇ ਨੂੰ ਹੈ ਨਾ। ਫਿਰ ਮੈਂ ਕਿਹਾ ਹੁਣ ਸਾਰਿਆਂ ਦੀ ਵੀ ਆਰ ਸੀ ਟੀ ਕਰਾ ਕੇ ਤੇ ਇਕੱਠੀ ਕੈਪਿੰਗ ਕਰਵਾ ਦਿੰਦੀ ਹਾਂ, ਤੇ ਇੱਕ ਕੈਪ ਆ ਜਿਹੜਾ ਉਹ ਇਕੱਠਾ ਹੀ ਬਣ ਕੇ ਸਾਂਚਾ ਜਾਂ ਉਹ ਇਕੱਠਾ ਹੀ ਚੜ੍ਹ ਜੂਗਾ, ਫਿਰ ਨਾਲੇ ਤਾਂ ਦੰਦ ਆਪਦੇ ਬਚੇ ਰਹਿੰਦੇ ਨੇ। ਕਈ ਵਾਰੀ ਆਪਾਂ ਧਿਆਨ ਨਹੀਂ ਦਿੰਦੇ ਹੈਗੇ ਵੀ ਚਲੋ ਠੰਡਾ ਤੱਤਾ ਲੱਗੀ ਜਾਂਦਾ, ਪੇਨ ਹੋਈ ਜਾਂਦਾ, ਦੂਜੇ ਪਾਸੇ ਖਾ ਲੈਂਦੇ ਹਾਂ, ਹੈ ਨਾ। ਐਂ ਕਰਦੇ ਕਰਦੇ ਆਪਣੀਆਂ ਜਾੜਾਂ ਦੰਦ ਆ ਜਿਹੜੇ ਉਹ ਨਿਕਲਣੇ ਸ਼ੁਰੂ ਹੋ ਜਾਂਦੇ ਨੇ, ਜਦੋਂ ਨੀਚੇ ਉਹਨਾਂ ਨੂੰ ਕੀੜਾ ਖਾ ਜਾਂਦਾ, ਕੈਵਿਟੀਜ਼ ਬਣ ਜਾਂਦੀਆਂ ਨੇ। ਪਰ ਮੈਂ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਦੀ ਹੁੰਦੀ ਹਾਂ, ਕਿਉਂਕਿ ਇਹ ਦੰਦ ਦੁਬਾਰਾ ਮਿਲਣੇ ਨਹੀਂ ਹੈਗੇ ਜੀ ਆਪਣੇ, ਹੈ ਨਾ। ਜੇ ਆਪਾਂ ਕਢਾ ਕੇ ਆਪਣੇ ਆਰਟੀਫਿਸ਼ਲ ਡੈਂਚਰ ਲਵਾ ਵੀ ਲੈਂਦੇ ਹਾਂ, ਫਿਰ ਉਹ ਗੱਲ ਬਣਦੀ ਨਹੀਂ ਹੈਗੀ। ਇਸ ਕਰਕੇ ਫਿਰ ਮੈਂ ਡਾਕਟਰ ਸਾਹਿਬ ਨੂੰ ਕਿਹਾ ਕਿ ਤੁਸੀਂ, ਮੈਂ ਬਾਰ-ਬਾਰ ਚੱਕਰ ਲਾਉਣ ਨਾਲੋਂ ਅੱਜ ਇੱਕ ਠੀਕ ਕਰੋਗੇ, ਕੱਲ੍ਹ ਨੂੰ ਦੂਜਾ ਕਰੋਗੇ, ਕਿਉਂ ਨਾ ਚਾਰਾਂ ਦਾ ਟਰੀਟਮੈਂਟ ਮੈਂ ਇਕੱਠਾ ਹੀ ਕਰਵਾ ਲਾਂ। ਸੋ ਹੁਣ ਮੈਂ ਚੱਲੀ ਹਾਂ, ਡਾਕਟਰ ਸਾਹਿਬ ਡਾਕਟਰ ਸੋਢੀ ਨੇ ਇੱਥੇ ਆਪਣੇ ਨੇੜੇ ਹੀ ਨੇ, ਉਹਨਾਂ ਤੋਂ ਹੀ ਕਰਵਾ ਰਹੇ ਹਾਂ ਆਪਾਂ, ਆਪਣਾ ਟਰੀਟਮੈਂਟ ਲੈ ਰਹੇ ਹਾਂ। ਤੇ ਬਾਕੀ ਬੀਬੀ ਦਾ ਤੁਹਾਨੂੰ ਪਤਾ ਹੀ ਹੈ, ਦੰਦਾਂ ਦਾ ਥੋੜ੍ਹਾ ਜਿਹਾ ਕਿਤੇ ਕਿਤੇ ਲੱਗ ਜਾਂਦੇ ਸੀਗੇ, ਜਿੱਥੇ ਪਹਿਲਾਂ ਲੱਗਦੇ ਸੀ ਉੱਥੇ ਉਹ ਠੀਕ ਹੋ ਗਏ ਨੇ, ਉਹਨਾਂ ਨੇ ਠੀਕ ਕਰਤੇ ਸੀਗੇ। ਤੇ ਹੁਣ ਅੱਜ ਦਿਖਾਉਣੇ ਆ, ਬੀਬੀ ਕਹਿੰਦੀ ਅੱਜ ਕਿਤੇ ਥੋੜ੍ਹੇ ਜਿਹੇ ਹੋਰ ਲੱਗਦੇ ਨੇ। ਉਹਨਾਂ ਨੇ ਕਿਹਾ ਸੀਗਾ ਜਦੋਂ ਵੀ ਕਿਤੇ ਮਾੜਾ ਜਿਹਾ ਵੀ ਲੱਗੇ ਤੁਸੀਂ ਜ਼ਰੂਰ ਦਿਖਾ ਕੇ ਜਾਇਓ। ਚਲੋ ਹੁਣ ਆਪਾਂ ਚੱਲਦੇ ਹਾਂ, ਟਾਈਮ ਕਾਫੀ ਹੋ ਗਿਆ, ਉਹਨਾਂ ਨੇ ਆਪਾਂ ਨੂੰ ਸਾਢੇ ਤਿੰਨ ਦਾ ਟਾਈਮ ਦਿੱਤਾ ਸੀਗਾ। ਲਓ ਜੀ, ਦੰਦਾਂ ਦਾ ਆਪਾਂ ਆਰ ਸੀ ਟੀ ਕਰਵਾਈ ਹੈ, ਪੰਜ ਦੰਦਾਂ ਦੀ at a time R C T ਹੈ ਜਿਹੜੀ ਉਹ ਫਾਈਨਲ ਕਰਤੀ ਹੈ। ਵਨ ਸਿਟਿੰਗ ਦੇ ਵਿੱਚ ਮੇਰੇ ਪੰਜ ਦੰਦਾਂ ਦੀ ਜਿਹੜੀ ਆਰ ਸੀ ਟੀ ਆ ਉਹ ਕੰਪਲੀਟ ਹੋ ਗਈ ਹੈ। ਤੇ ਹੁਣ ਐਂ ਲੱਗਦਾ ਜਿਵੇਂ ਮੂੰਹ ਬਹੁਤ ਸੁੱਜਿਆ ਪਿਆ ਹੋਵੇ, ਮੈਨੂੰ ਲੱਗਦਾ ਵੀ ਇੱਧਰੋਂ ਸੁੱਜਿਆ ਹੋਇਆ। ਤੇ ਦੰਦ ਨਾ ਜਿਹੜੇ ਨੀਚੇ ਵਾਲੇ ਦਰਦ ਵੀ ਕਰ ਰਹੇ ਨੇ, ਕਿਉਂਕਿ ਇੰਜੈਕਸ਼ਨ ਲੱਗੇ ਹੋਏ ਸੀ ਤੇ ਸੁੰਨ ਹੋਇਆ ਹੋਇਆ ਸੀਗਾ। ਤੇ ਹੁਣ ਥੋੜਾ ਥੋੜਾ ਉਸ ਤਰ੍ਹਾਂ ਹੀ ਉਹਦਾ ਉਹ ਉਤਰਦਾ ਜਿਹਾ ਜਾਂਦਾ ਤੇ ਬਸ ਉਹ ਫਰਕ ਪੈਂਦਾ ਜਾਂਦਾ ਹੁਣ। ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਉਹਨਾਂ ਨੇ ਮੈਡੀਸਨ ਦਿੱਤੀ ਹੋਈ ਹੈ ਤਿੰਨ ਦਿਨ ਦੀ, ਉਸ ਤੋਂ ਬਾਅਦ ਆਪਾਂ ਕੈਪਿੰਗ ਕਰਵਾਵਾਂਗੇ। ਬੋਲਣ 'ਚ ਮੈਨੂੰ ਪ੍ਰੋਬਲਮ ਆ ਰਹੀ ਹੈ ਹੁਣ। ਤੇ ਕੁਛ ਕੁ ਲੋਕ, ਚਲੋ ਮੈਂ ਥੋੜ੍ਹਾ ਜਿਹਾ ਟੌਪਿਕ ਟੱਚ ਕਰੂੰਗੀ, ਵੈਸੇ ਕੋਈ ਜ਼ਿਆਦਾ ਮੈਂ ਉਹਨਾਂ ਨੂੰ ਇੰਨੀ ਇੰਪੋਰਟੈਂਸ ਦੇਣ ਦੀ ਮੈਨੂੰ ਲੱਗਦਾ ਜ਼ਰੂਰਤ ਮੈਨੂੰ ਨਹੀਂ ਹੈਗੀ, ਕਿ ਜਿਨ੍ਹਾਂ ਨੇ ਮਾਫੀ ਮੰਗ ਲਈ ਸੀ, ਮਾਫੀ ਮੰਗ ਕੇ ਤੇ ਫਿਰ ਉਹ ਕਹਿੰਦੇ ਨੇ ਕਿ ਤੁਹਾਨੂੰ ਵਲੋਗਰਾਂ ਨੂੰ ਜੇ ਸੱਚੀ ਗੱਲ ਕਹਿ ਦਈਏ ਤਾਂ ਮਿਰਚਾਂ ਲੱਗਦੀਆਂ ਨੇ, ਉਹੀ ਲੇਡੀ ਉਹ ਕੁਲਵਿੰਦਰ ਕੌਰ। ਹਾਂ, ਚਲੋ ਮੈਨੂੰ ਲੱਗਦਾ ਇਹਨਾਂ ਦਾ ਦਿਮਾਗ ਹੀ ਥੋੜ੍ਹਾ ਜਿਹਾ ਇੰਨਾ ਕੁ ਹੁੰਦਾ ਹੈ ਨਾ, ਮੈਨੂੰ ਇਸ ਗੱਲ ਤੋਂ ਲੱਗਿਆ ਕਿ ਇੱਕ ਵਾਰ ਤੁਸੀਂ ਮਾਫੀ ਮੰਗ ਰਹੇ ਹੋ ਔਰ ਨਾਲ ਦੀ ਨਾਲ ਤੁਸੀਂ ਇਸ ਤਰ੍ਹਾਂ ਦਾ, ਇੱਕ ਘੰਟੇ ਬਾਅਦ ਤੁਸੀਂ ਇਸ ਤਰ੍ਹਾਂ ਦਾ ਕਮੈਂਟ ਕਰ ਰਹੇ ਹੋ। ਤੇ ਆਪਾਂ ਇਹਨਾਂ ਚੀਜ਼ਾਂ ਵੱਲ ਨਾ ਹੀ ਧਿਆਨ ਦਈਏ, ਆਪਾਂ ਆਪਦੀ ਐਨਰਜੀ ਹੈ ਜਿਹੜੀ ਉਹ ਪੋਜ਼ੀਟਿਵ ਪਾਸੇ ਰੱਖੀਏ, ਨੈਗੇਟਿਵ ਪਾਸੇ ਲਿਜਾਣ ਦੀ ਲੋੜ ਨਹੀਂ ਹੈ। ਇਹਨਾਂ ਨੂੰ ਆਪਣਾ ਕੰਮ ਕਰਨ ਦਿਓ, ਆਪਾਂ ਆਪਣਾ ਕੰਮ ਕਰਾਂਗੇ, ਹੈ ਨਾ। ਬਹੁਤ ਸਾਰੀਆਂ ਭੈਣਾਂ ਦੀ ਮੇਰੇ ਨਾਲ ਸਪੋਰਟ ਹੈਗੀ ਆ। ਅੱਜ ਥੋੜ੍ਹੀ ਜਿਹੀ ਬੋਲਣ 'ਚ ਦਿੱਕਤ ਹੈਗੀ ਆ। ਬਹੁਤ ਸਾਰੀਆਂ ਭੈਣਾਂ ਦੀ ਮੇਰੇ ਨਾਲ ਸਪੋਰਟ ਹੈਗੀ ਹੈ। ਬਹੁਤ ਸਾਰੀਆਂ ਭੈਣਾਂ ਦੇ ਅੱਜ ਮੈਨੂੰ ਫੋਨ ਆਏ, ਭੈਣਾਂ ਖੁਦ ਹੀ ਉਹਨੂੰ ਜਵਾਬ ਦੇ ਰਹੀਆਂ ਸੀਗੀਆਂ। ਮੈਨੂੰ ਤਾਂ ਮੈਨੂੰ ਲੱਗਦਾ ਜਵਾਬ ਦੇਣ ਦੀ ਲੋੜ ਨਹੀਂ ਹੈਗੀ। ਔਰ ਐਕਚੁਅਲੀ ਮੈਂ ਤੁਹਾਨੂੰ ਦੱਸਾਂ, ਮੈਂ ਰੀਅਲੀ ਮੈਨੂੰ ਤੁਸੀਂ ਆਪਣੀਆਂ ਐਂ ਲੱਗਦਾ ਜਿਵੇਂ ਮੇਰੀਆਂ ਰੀਅਲ ਸਿਸਟਰਸ ਹੋ। ਸ਼ਾਇਦ ਤੁਹਾਨੂੰ ਵੀ ਲੱਗਦਾ ਹੋਣਾ, ਤੁਸੀਂ ਤਾਂ ਮੈਨੂੰ ਡੇਲੀ ਦੇਖਦੇ ਹੋ। ਮੈਂ ਤਾਂ ਸਿਰਫ ਤੁਹਾਡੇ ਕਮੈਂਟ ਪੜ੍ਹਦੀ ਹਾਂ, ਤੁਹਾਡੇ ਮੈਸੇਜ ਪੜ੍ਹਦੀ ਹਾਂ, ਤੁਹਾਡੇ ਫੋਨ ਕਾਲਸ ਆਉਂਦੇ ਨੇ ਉਹ ਸੁਣਦੀ ਹਾਂ। ਔਰ ਮੈਨੂੰ ਲੱਗਦਾ ਜਿਵੇਂ ਮੇਰੀਆਂ ਸਕੀਆਂ ਭੈਣਾਂ ਹੋ ਤੁਸੀਂ। ਤੁਹਾਨੂੰ ਇਹ ਚੀਜ਼ ਸ਼ਾਇਦ ਮਹਿਸੂਸ ਹੁੰਦੀ ਹੋਊਗੀ, ਇਸੇ ਕਰਕੇ ਮੈਨੂੰ ਇੰਨੀ ਸਪੋਰਟ ਤੇ ਇੰਨੀ ਇੰਨਾ ਪਿਆਰ ਦਿੰਦੀ ਹੋ ਤੁਸੀਂ। ਛੱਡੀਏ, ਇਹੋ ਜਿਹੀਆਂ ਬਹੁਤ ਸਾਰੀਆਂ ਕੁਲਵਿੰਦਰ ਕੌਰ ਫਿਰਦੀਆਂ ਨੇ, ਛੱਤੀ ਸੌ ਫਿਰਦੇ ਨੇ, ਅੱਜ ਛੱਤੀ ਸੌ ਇੱਕ ਸਹੀ, ਹੈ ਨਾ। ਛੱਤੀ ਸੌ ਫਿਰਦੇ ਹੀ ਸੀ ਪਹਿਲਾਂ ਹੀ, ਬਥੇਰੇ ਫਿਰਦੇ ਨੇ ਬੋਲਣ ਵਾਲੇ, ਹੁਣ ਛੱਤੀ ਸੌ ਇੱਕ ਸਹੀ, ਇੱਕ ਹੋਰ ਹੋ ਗਿਆ ਉਹਦੇ ਵਿੱਚ ਐਡ। ਤੇ ਮੈਂ ਥੋੜ੍ਹਾ ਜਿਹਾ ਗੱਲ ਕਰਨੀ ਸੀਗੀ ਅੱਜ, ਮੈਂ ਦੰਦਾਂ ਬਾਰੇ ਗੱਲ ਕਰਦੀ ਹਾਂ ਅੱਜ ਕਿ ਆਪਣੇ ਦੰਦਾਂ ਨੂੰ ਕਿਵੇਂ ਬਚਾਈਏ। ਮੈਂ ਨਾ ਤੁਹਾਡੇ ਨਾਲ ਇਹ ਗੱਲ ਕਰਨੀ ਸੀਗੀ ਕਿਉਂਕਿ ਦੰਦਾਂ ਦੀ ਪ੍ਰੋਬਲਮ ਅੱਜ ਕੱਲ੍ਹ ਬਹੁਤ ਛੋਟੀ ਏਜ ਦੇ ਵਿੱਚ ਆ ਜਾਂਦੀ ਹੈ। ਆਪਾਂ ਨੂੰ ਸਭ ਤੋਂ ਪਹਿਲਾਂ ਠੰਡਾ ਜਾਂ ਗਰਮ ਲੱਗਣਾ ਸ਼ੁਰੂ ਹੁੰਦਾ। ਜਦੋਂ ਵੀ ਠੰਡਾ ਜਾਂ ਗਰਮ ਲੱਗਦਾ, ਮੈਂ ਨਾ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਰਹੀ ਸੀਗੀ, ਜਦੋਂ ਵੀ ਮੈਨੂੰ ਦੰਦਾਂ ਦੀ ਕੋਈ ਪ੍ਰੋਬਲਮ ਆਉਂਦੀ, ਕੋਈ ਗਰਮ ਠੰਡਾ ਲੱਗਦਾ ਤੇ ਮੈਂ ਨਾਲ ਦੀ ਨਾਲ ਡਾਕਟਰ ਕੋਲ ਜਾਂਦੀ ਸੀ। ਮੈਂ ਘੋਲ ਨਹੀਂ ਕਰਦੀ ਸੀ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਮੈਨੂੰ ਐਂ ਲੱਗਦਾ ਵੀ ਜੇ ਆਪਣੇ ਦੰਦ ਚਲੇ ਗਏ ਤਾਂ ਉਹ ਗੱਲ ਰਹਿੰਦੀ ਹੋਈ ਨਹੀਂ ਹੈ। ਭਾਵੇਂ ਦੰਦ ਲੱਗ ਜਾਂਦੇ ਨੇ, ਹਨਾ, ਪਰ ਜੜ੍ਹਾਂ ਜਿਹੜੀਆਂ ਉਹ ਨਹੀਂ ਹੁੰਦੀਆਂ ਉਹਨਾਂ ਦੀਆਂ। ਹੁਣ ਜਿਹੜੇ ਦੂਜੇ ਲਵਾਉਂਦੇ ਨੇ, ਉਹ ਦੂਜੇ ਇੰਪਲਾਂਟ ਕਰਾਉਂਦੇ ਨੇ, ਹਨਾ, ਮੈਨੂੰ ਉਹ ਬਸ ਪਤਾ ਨਹੀਂ ਕਿਉਂ ਮੈਨੂੰ ਕੁਛ ਵਹਿਮ ਆ ਉਹਨਾਂ ਦੰਦਾਂ ਨੂੰ ਲੈ ਕੇ, ਹਨਾ। ਤੇ ਜਿਹੜੇ ਦੂਜੇ ਦੰਦ ਹੁੰਦੇ ਨੇ ਉਤਾਰ ਲਏ, ਲਾਹ ਲਏ, ਲਾ ਲਏ, ਉਹਨਾਂ ਦੀ ਆਪਣੀਆਂ ਕੋਈ ਜੜ੍ਹਾਂ ਨਹੀਂ ਹੁੰਦੀਆਂ। ਸੋ ਆਪਣੇ ਦੰਦ ਆ ਜਿਹੜੇ ਉਹ ਬਚਾਉਣੇ ਜ਼ਰੂਰੀ ਹੈ। ਜਦੋਂ ਵੀ ਮੈਨੂੰ ਕੋਈ ਪ੍ਰੋਬਲਮ ਆਉਂਦੀ ਸੀ ਹਲਕੀ ਫੁਲਕੀ ਵੀ, ਮੈਂ ਡਾਕਟਰ ਦੇ ਜਾਂਦੀ ਸੀਗੀ ਤੇ ਆਰ ਸੀ ਟੀ ਵਗੈਰਾ ਮੈਂ ਮੌਕੇ ਨਾਲ ਹੀ ਕਰਵਾ ਲੈਂਦੀ ਸੀ, ਉਹਦੇ ਤੇ ਕੈਪਿੰਗ ਕਰਵਾ ਲੈਣੀ। ਫਿਰ ਜਦੋਂ ਕਿਸੇ ਦੀ ਪ੍ਰੋਬਲਮ ਆਉਣੀ, ਮੈਂ ਫੇਰ ਜਾਣਾ ਔਰ ਉਹਦੇ ਤੇ ਕੈਪਿੰਗ ਕਰਵਾ ਲੈਣੀ। ਇਸ ਕਰਕੇ ਆਪਣੇ ਦੰਦ ਆ ਜਿਹੜੇ ਉਹ ਬਚੇ ਰਹਿੰਦੇ ਨੇ ਜੀ। ਤੇ ਅੱਜ ਜਿਹੜੇ ਮੈਂ ਕਰਾ ਕੇ ਆਈ ਹਾਂ, ਉਹਨਾਂ ਦੀ ਪ੍ਰੋਬਲਮ ਇਹ ਸੀਗੀ ਕਿ ਇੱਕ ਦੰਦ ਦੀ ਉਹਨਾਂ ਨੇ ਕਰਤੀ ਸੀਗੀ। ਮੈਂ ਨਾ ਡਾਕਟਰ ਸਾਹਿਬ ਨੇ ਵੀ ਮੇਰੀਆਂ ਪਿਕਸ ਲਈਆਂ ਨੇ ਦੰਦਾਂ ਦੀਆਂ ਨੀਚੇ ਵਾਲੀਆਂ, ਉਹ ਥੋੜ੍ਹੇ ਜਿਹੇ ਨਾ ਅੱਗੇ ਪਿੱਛੇ ਨੂੰ ਹੋਏ ਹੋਏ ਨੇ। ਮੇਰੇ ਫਰੰਟ ਵਾਲੇ ਜਿਹੜੇ ਟੀਥ ਨੇ ਨਾ ਨੀਚੇ ਵਾਲੇ, ਉਹ ਅੱਗੇ ਪਿੱਛੇ ਜਿਹੇ ਨੂੰ ਹੋਏ ਹੋਏ ਨੇ, ਵਿੰਗੇ ਟੇਢੇ ਜਿਹੇ, ਤੇ ਉਹ ਇਦਾਂ ਹੀ ਸੀਗੇ ਪਹਿਲਾਂ ਹੀ। ਤੇ ਉਹ ਮੈਂ ਜਦੋਂ ਇੱਕ ਦੰਦ ਦੀ ਮੈਨੂੰ ਪ੍ਰੋਬਲਮ ਆਈ ਸੀਗੀ ਇੱਧਰਲੇ ਦੀ, ਗਰਮ ਠੰਡਾ ਲੱਗਦਾ ਸੀ ਤੇ ਪੇਨ ਵੀ ਹੁੰਦਾ ਸੀਗਾ। ਤਾਂ ਉਦੋਂ ਉਹਦੀ ਆਰਸੀਟੀ ਮੈਂ ਕਰਵਾ ਲਈ। ਆਰਸੀਟੀ ਕਰਵਾਉਣ ਤੋਂ ਬਾਅਦ ਜਦੋਂ ਮੈਂ ਕੈਪਿੰਗ ਕਰਵਾਉਣ ਗਈ ਤੇ ਉਹਨਾਂ ਨੇ ਉਹ ਜਦੋਂ ਕੈਪਿੰਗ ਕਰਦੇ ਨੇ ਨਾ, ਨਾਪ ਲੈਂਦੇ ਨੇ, ਤਾਂ ਉਹ ਛੋਟਾ ਕਰ ਦਿੰਦੇ ਨੇ ਦੰਦ ਉਹ ਘਸਾ ਕੇ, ਹਨਾ। ਤੇ ਜਦੋਂ ਉਹਨਾਂ ਨੇ ਛੋਟਾ ਕੀਤਾ, ਉਸ ਤੋਂ ਬਾਅਦ ਨਾ ਜਦੋਂ ਘਰ ਆਏ, ਉਹਨਾਂ ਨੇ ਨਾਪ ਤਾਂ ਮੇਰਾ ਲੈ ਲਿਆ, ਉਸ ਤੋਂ ਬਾਅਦ ਆ ਕੇ ਮੇਰੇ ਦੂਜੇ ਦੰਦ ਦੇ ਵਿੱਚ ਪੇਨ ਹੋਣ ਲੱਗੀ ਸੀ। ਜਦੋਂ ਮੈਂ ਫੇਰ ਗਈ, ਉਹ ਕਹਿੰਦੇ ਵੀ ਨਹੀਂ, ਇਹਦੇ ਨਾਲ ਨਹੀਂ ਹੋਣ ਲੱਗਿਆ ਹੈਗਾ ਕੁਛ, ਤੁਹਾਡੇ ਵੈਸੇ ਥੋੜ੍ਹੀ ਜਿਹੀ ਉਹਦੇ ਵਿੱਚ ਇਨਫੈਕਸ਼ਨ ਹੈਗੀ ਹੈ ਦੰਦ ਦੇ ਵਿੱਚ, ਐਕਸਰੇ ਕੀਤਾ, ਸ਼ਾਇਦ ਇਹਦੀ ਸਪੋਰਟ ਮਿਲੀ ਹੋਈ ਸੀਗੀ ਤੇ ਤੁਹਾਨੂੰ ਉਦੋਂ ਨਹੀਂ ਇੰਨਾ ਫੀਲ ਹੋਇਆ। ਤੇ ਉਸ ਤੋਂ ਬਾਅਦ ਵੀ ਅੱਜ ਮੈਂ ਫੇਰ ਗਈ, ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਤਾਂ ਨਾ ਹੁਣ ਤਿੰਨ ਚਾਰ ਦੰਦ ਜਿਹੜੇ ਇਕੱਠੇ ਹੈਗੇ ਆ, ਉਹਨਾਂ ਇਕੱਠਿਆਂ ਦੀ ਕੈਪਿੰਗ ਕਰ ਦਿਓ, ਕਿਉਂਕਿ ਇੱਕ ਇਕੱਠਾ ਹੀ ਡੈਂਚਰ ਬਣ ਜਾਊਗਾ, ਹਨਾ। ਨਹੀਂ ਤਾਂ ਇੱਕ ਇੱਕ ਤੇ ਕਰਾਈ ਜਾਓ, ਅਲੱਗ-ਅਲੱਗ ਕੈਪ ਹੋਈ ਜਾਂਦੇ ਨੇ, ਹਨਾ, ਉਹਨਾਂ ਦਾ ਕਲਰ ਵੀ ਚੇਂਜ ਹੁੰਦਾ ਰਹਿੰਦਾ। ਸੋ ਇਸ ਕਰਕੇ ਮੈਂ ਅੱਜ ਪੰਜ ਦੰਦਾਂ ਦੀ ਇਕੱਠੀ ਜਿਹੜੀ ਆਰਸੀਟੀ ਆ ਕਰਵਾਈ ਹੈ। ਔਖਾ ਜ਼ਰੂਰ ਲੱਗਦਾ ਹੁੰਦਾ ਕੇਰਾਂ, ਪਰ ਆਪਦੇ ਦੰਦਾਂ ਵਰਗੀ ਰੀਸ ਨਹੀਂ ਹੁੰਦੀ। ਹੁਣ ਜੜ੍ਹਾਂ ਆਪਣੀਆਂ ਹੋਣਗੀਆਂ ਮੇਰੇ ਆਪਣੇ ਦੰਦਾਂ ਦੀਆਂ, ਹਨਾ, ਉੱਪਰ ਇਹਦੀ ਕੈਪਿੰਗ ਹੋ ਜੂਗੀ। ਔਰ ਉਹਨਾਂ ਨੇ ਹੁਣ ਵੀ ਮੇਰੀ ਆਰਸੀਟੀ ਤੋਂ ਪਹਿਲਾਂ ਬਿਫੋਰ ਆਰਸੀਟੀ ਵੀ ਇੱਕ ਪਿਕ ਲਈ ਹੈਗੀ ਹੈ ਦੰਦਾਂ ਦੀ, ਔਰ ਆਫਟਰ ਫਿਟਿੰਗ ਵੀ ਉਹ ਮੇਰੇ ਦੰਦਾਂ ਦੀ ਪਿਕ ਹੈ ਜਿਹੜੀ ਉਹ ਲੈਣਗੇ, ਔਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਪਹਿਲਾਂ ਮੇਰੇ ਦੰਦਾਂ ਦਾ ਸਟਰਕਚਰ ਸੀ ਜਿਹੜਾ ਉਹ ਕਿਸ ਤਰ੍ਹਾਂ ਦਾ ਸੀਗਾ ਤੇ ਹੁਣ ਉਹਨਾਂ ਨੇ ਦੁਬਾਰਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦਾ ਬਣਾਤਾ। ਫੇਰ ਹੀ ਮੈਂ ਤੁਹਾਡੇ ਨਾਲ ਉਹ ਗੱਲ ਹੈ, ਉਹ ਚੀਜ਼ ਹੈ ਜਿਹੜੀ ਉਹ ਸ਼ੇਅਰ ਕਰੂੰਗੀ, ਠੀਕ ਹੈ ਜੀ। ਸੋ ਮੈਂ ਦੇਖਿਆ ਕਿ ਭੈਣਾਂ, ਬਹੁਤ ਭੈਣਾਂ ਨੇ ਜਿਹੜੀਆਂ ਘੋਲ ਕਰ ਜਾਂਦੀਆਂ ਨੇ ਜਾਂ ਕਹਿ ਦਿੰਦੀਆਂ ਨੇ ਸਾਨੂੰ ਤਾਂ ਡਰ ਲੱਗਦਾ ਤੇ ਵੀ ਇੰਜੈਕਸ਼ਨ ਲਾਉਣਗੇ, ਇੱਦਾਂ ਕਰਨਗੇ, ਹਨਾ, ਵੀ ਸਾਨੂੰ ਡਰ ਲੱਗਦਾ। ਤੇ ਉਹ ਇਸ ਤਰ੍ਹਾਂ ਹੀ ਆਪਦੇ ਦੰਦਾਂ ਦੀ ਪ੍ਰੋਬਲਮ ਹੈ ਜਿਹੜੀ ਵਧਾਈ ਜਾਂਦੀਆਂ ਨੇ ਤੇ ਹੌਲੀ ਹੌਲੀ ਦੰਦ ਇੰਨੇ ਕੁ ਖਰਾਬ ਹੋ ਜਾਂਦੇ ਨੇ ਕਿ ਉਹ ਕੱਢਣੇ ਹੀ ਪੈਂਦੇ ਨੇ। ਸੋ ਆਪਾਂ ਦੰਦਾਂ ਨੂੰ ਆਪਦਿਆਂ ਨੂੰ ਬਚਾਈਏ, ਇਹਨਾਂ ਨੂੰ ਕੱਢਣ ਨਿਕਲਣ ਤੋਂ ਬਚਾਈਏ, ਠੀਕ ਹੈ ਜੀ। ਪਹਿਲਾਂ ਮੇਰੇ ਖਿਆਲ ਇਸ ਤਰ੍ਹਾਂ ਦੇ ਕੋਈ ਟ੍ਰੀਟਮੈਂਟ ਨਹੀਂ ਹੁੰਦੇ ਸੀਗੇ, ਤਾਂ ਲੇਡੀਜ਼ ਦੇ ਜ਼ਿਆਦਾ ਜਿਹੜੇ ਸੀਗੇ ਦੰਦ ਨਿਕਲ ਜਾਂਦੇ ਸੀਗੇ ਜਦੋਂ ਥੋੜ੍ਹੀਆਂ ਵੱਡੀ ਉਮਰ ਦੀਆਂ ਹੋ ਜਾਂਦੀਆਂ ਸੀ, ਤੇ ਆਰਟੀਫਿਸ਼ਲ ਵੀ ਨਹੀਂ ਲੱਗੇ ਹੁੰਦੇ ਸੀਗੇ, ਬਸ ਇੱਦਾਂ ਹੀ ਵਿਚਾਰੀਆਂ ਰੋਟੀ ਰੂਟੀ ਖਾਂਦੀਆਂ ਸੀਗੀਆਂ। ਪਰ ਮੈਨੂੰ ਆਪਣੇ ਦੰਦਾਂ ਨਾਲ ਬਹੁਤ ਪਿਆਰ ਹੈ, ਸਾਰਿਆਂ ਨੂੰ ਹੀ ਆਪਣੇ ਦੰਦਾਂ ਨਾਲ ਪਿਆਰ ਹੋਊਗਾ। ਮੈਨੂੰ ਆਪਣੇ ਦੰਦ ਬਹੁਤ ਪਸੰਦ ਨੇ, ਮੈਨੂੰ ਆਪਣੇ ਦੰਦਾਂ ਨਾਲ ਬਹੁਤ ਪਿਆਰ ਹੈ। ਮੈਂ ਨਹੀਂ ਚਾਹੁੰਦੀ ਕਿ ਮੇਰੇ ਦੰਦ ਆ ਜਿਹੜੇ ਇਸ ਤਰ੍ਹਾਂ ਖਰਾਬ ਹੋਣ, ਇਸ ਕਰਕੇ ਮੈਂ ਬਹੁਤ ਛੇਤੀ ਡਾਕਟਰ ਦੇ ਚਲੀ ਜਾਂਦੀ ਹੁੰਦੀ ਹਾਂ। ਤੇ ਸਾਰੇ ਆਪਣੇ ਦੰਦਾਂ ਦੀ ਸੰਭਾਲ ਆ ਜਿਹੜੀ ਇਸ ਤਰ੍ਹਾਂ ਹੀ ਕਰੋ। ਇਹ ਨਹੀਂ ਹੈ ਕਿ ਆਪਾਂ ਦੰਦ ਦੀ ਸਫਾਈ ਨਹੀਂ ਰੱਖਦੇ, ਵੈਸੇ ਹੀ ਹੋ ਜਾਂਦੇ ਨੇ ਜੀ, ਹਨਾ। ਮੇਰੀ ਤਾਂ ਮੈਂ ਇੱਕ ਦਿਨ ਪ੍ਰੋਬਲਮ ਦੱਸੀ ਵੀ ਸੀ ਕਿ ਤੁਹਾਨੂੰ ਵੀ ਮੈਨੂੰ ਕੀ ਪ੍ਰੋਬਲਮ ਹੈਗੀ ਆ, ਜਿਹਦੇ ਕਰਕੇ ਮੇਰੇ ਵਾਲ ਵੀ ਜਲਦੀ ਚਿੱਟੇ ਹੋ ਗਏ ਸੀਗੇ ਔਰ ਮੇਰੇ ਦੰਦਾਂ ਦੇ ਵਿੱਚ ਵੀ ਪ੍ਰੋਬਲਮਸ ਆ ਜਿਹੜੀਆਂ ਬਹੁਤ ਛੇਤੀ ਆਉਣ ਲੱਗ ਗਈਆਂ ਸੀਗੀਆਂ। ਮੈਂ ਕਿੰਨੇ ਦੰਦਾਂ ਜੜ੍ਹਾਂ ਦੀਆਂ ਆਰਸੀਟੀਆਂ ਹੋਈਆਂ ਹੋਈਆਂ ਨੇ ਔਰ ਕੈਪਿੰਗ ਹੋਈ ਹੋਈ ਹੈ, ਕਿਉਂਕਿ ਮੇਰੀ ਪ੍ਰੋਬਲਮ ਹੈ ਜਿਹੜੀ ਉਹ ਵੀ ਇੱਕ ਕ੍ਰੋਨਿਕ ਡਿਜ਼ੀਜ਼ ਦੇ ਵਿੱਚ ਆਉਂਦੀ ਹੈ, ਹਨਾ।
ਉਹਦੇ ਨਾਲ ਫਿਰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ ਆਪਾਂ ਨੂੰ, ਸਕਿਨ ਪ੍ਰੋਬਲਮਸ ਆਉਂਦੀਆਂ ਨੇ। ਬਹੁਤ ਰਹੀ ਹੈ ਜੀ ਮੇਰੀ ਸਕਿਨ ਪ੍ਰੋਬਲਮ, ਬਹੁਤ ਜ਼ਿਆਦਾ ਰਹੀ ਹੈ। ਇਹਦੇ 'ਚ ਮੈਨੂੰ ਕੀ ਹੁੰਦਾ ਸੀਗਾ, ਮੈਨੂੰ ਕੀ ਸਿੰਪਟਮ ਆਏ ਸੀਗੇ ਹੈਪੇਟਾਈਟਸ ਸੀ ਦੇ ਵਿੱਚ? ਬਹੁਤ ਸਾਰੇ ਸਿੰਪਟਮ ਹੁੰਦੇ ਨੇ ਅਲੱਗ-ਅਲੱਗ। ਜਿਹੜੇ ਮੇਰੇ ਸਿੰਪਟਮ ਸੀਗੇ, ਔਰ ਡਾਕਟਰ ਸਾਹਿਬ ਨੇ ਜਦੋਂ ਮੈਂ ਟ੍ਰੀਟਮੈਂਟ ਸ਼ੁਰੂ ਕੀਤਾ ਸੀ, ਮੈਨੂੰ ਉਹਨਾਂ ਨੇ ਕਿਹਾ ਸੀਗਾ ਕਿ ਤੁਹਾਡੇ ਗਲ 'ਚ ਬੁਰਕੀਆਂ ਆਉਂਦੀਆਂ ਨੇ, ਤੇ ਮੇਰੇ ਆਉਂਦੀਆਂ ਸੀ। ਜਦੋਂ ਮੈਂ ਖਾਣਾ ਖਾਂਦੀ ਸੀ ਨਾ, ਤੇ ਮੈਨੂੰ ਐਂ ਲੱਗਦਾ ਹੁੰਦਾ ਸੀਗਾ ਵੀ ਮੇਰੇ ਇੱਥੇ ਹੀ ਪਿਆ, ਇੱਥੇ ਰੜਕੀ ਜਾਂਦਾ। ਮੈਂ ਆਦੇਸ਼ ਦੇ ਪਾਪਾ ਨੂੰ ਕਹਿਣਾ, ਮੈਨੂੰ ਪਤਾ ਨਹੀਂ ਕੀ ਹੋਇਆ, ਮੇਰੇ ਨਾ ਰੋਟੀ ਖਾ ਕੇ ਮੇਰੇ ਗਲ 'ਚ ਹੀ ਪਈ ਰਹਿੰਦੀ ਹੈ। ਤੇ ਇੱਕ ਹੁੰਦਾ ਇੱਚੀ ਸਕਿਨ, ਮੈਨੂੰ ਇੱਚੀ ਸਕਿਨ ਦੀ ਪ੍ਰੋਬਲਮ ਵੀ ਸੀਗੀ, ਮਤਲਬ ਮੇਰੇ ਖਾਰਿਸ਼ ਹੁੰਦੀ ਰਹਿੰਦੀ ਸੀ ਬਾਡੀ ਤੇ, ਕਦੇ ਕਿਤੇ ਹੋਣੀ, ਜਿਵੇਂ ਕੀੜੀਆਂ ਲੜਦੀਆਂ ਹੁੰਦੀਆਂ ਨੇ, ਕਦੇ ਕਿਤੇ ਹੋਣੀ, ਹਨਾ, ਇਸ ਤਰ੍ਹਾਂ ਪੂਰੀ ਬਾਡੀ ਦੇ ਉੱਪਰ ਖਾਰਿਸ਼ ਹੁੰਦੀ। ਤੇ ਫਿਰ ਮੈਂ ਮਲਟੀਵਿਟਾਮਿਨ ਵਗੈਰਾ ਲੈਂਦੀ ਰਹਿੰਦੀ। ਬਹੁਤ ਡਾਕਟਰਸ ਨੂੰ ਮੈਂ ਪੁੱਛਣਾ ਵੀ ਮੈਨੂੰ ਇਸ ਤਰ੍ਹਾਂ ਪ੍ਰੋਬਲਮ ਹੈ, ਕਿਸੇ ਨੇ ਨਾ ਦੱਸਣਾ, ਉਹਨਾਂ ਨੇ ਕਹਿਣਾ ਮਲਟੀਵਿਟਾਮਿਨ ਲੈਂਦੇ ਰਹੋ ਬਸ, ਕੋਈ ਗੱਲ ਨਹੀਂ ਹੈ। ਉਹ ਤਾਂ ਚਲੋ ਜਦੋਂ ਆਦੇਸ਼ ਦੇ ਪਾਪਾ ਦੀ ਡੌਗ ਨੇ ਡਾਇਗਨੋਜ਼ ਹੋਈ ਤੇ ਉਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਵੀ ਕਰਵਾਓ, ਤਾਂ ਮੈਂ ਕਰਵਾਇਆ। ਸੋ ਇਹ ਪ੍ਰੋਬਲਮ ਨਾਲ ਮੈਨੂੰ ਹੋਰ ਬਹੁਤ ਸਾਰੀਆਂ ਪ੍ਰੋਬਲਮਸ ਹੋਈਆਂ। ਉਸ ਤੋਂ ਬਾਅਦ ਜਦੋਂ ਡਾਇਗਨੋਜ਼ ਹੋ ਗਿਆ, ਇਹਦਾ ਨਾ ਕੋਰਸ ਹੁੰਦਾ ਤਿੰਨ ਮਹੀਨੇ ਦਾ ਜਾਂ ਛੇ ਮਹੀਨੇ ਦਾ, ਹਨਾ, ਮੈਡੀਸਨ ਹੁੰਦੀ ਹੈ ਇਹਦੀ, ਕਿਉਂਕਿ ਇਹਦੀ ਕੋਈ ਵੈਕਸੀਨ ਨਹੀਂ ਬਣੀ ਹੋਈ ਹੈਗੀ, ਇਸ ਕਰਕੇ ਜਿਹੜਾ ਦਾ ਵਾਇਰਸ ਹੈ ਬਾਡੀ ਚੋਂ ਕਦੇ ਨਹੀਂ ਜਾਂਦਾ। ਤੇ ਮੈਂ ਤਿੰਨ ਮਹੀਨੇ ਦਾ ਕੋਰਸ ਕੀਤਾ, ਉਸ ਤੋਂ ਬਾਅਦ ਟੈਸਟ ਹੋਏ ਤੇ ਫਿਰ ਹੋਰ ਜ਼ਰੂਰਤ ਸੀਗੀ, ਸੋ ਛੇ ਮਹੀਨੇ ਦਾ ਕੋਰਸ ਸੀ ਮੇਰਾ ਮੇਰਾ ਜਿਹੜਾ ਉਹ ਕੰਪਲੀਟ ਮੈਂ ਕੀਤਾ। ਪਰ ਉਸ ਤੋਂ ਬਾਅਦ ਵੀ ਮੈਨੂੰ ਸਿੰਪਟਮ ਆਉਂਦੇ ਰਹਿੰਦੇ ਸੀਗੇ। ਇੱਚੀ ਸਕਿਨ ਦੀ ਪ੍ਰੋਬਲਮ ਮੈਨੂੰ ਫੇਰ ਆਉਂਦੀ ਸੀ, ਔਰ ਗਲੇ ਦੀ ਜਿਵੇਂ ਹਾਜ਼ਮਾ ਖਰਾਬ ਹੋਣਾ, ਹਨਾ। ਤੇ ਉਸ ਤੋਂ ਬਾਅਦ ਆਪਾਂ ਹੋਮੋਪੈਥੀ ਹੈ ਜਿਹੜੀ ਉਹ ਮੇਰੀ ਕੰਟੀਨਿਊਸਲੀ ਚੱਲ ਰਹੀ ਹੈ, ਮੈਂ ਕਦੇ ਮਿਸ ਨਹੀਂ ਕਰਦੀ ਹੈਗੀ। ਜਿਵੇਂ ਹੁਣ ਖਤਮ ਹੋ ਗਈ ਅੱਜ, ਹਨਾ, ਅੱਜ ਸਕੂਲ 'ਚ ਸਾਨੂੰ ਕੰਮ ਬਹੁਤ ਸੀਗਾ ਤੇ ਮੈਂ ਭੁੱਲ ਗਈ, ਤੇ ਹੁਣ ਕੱਲ੍ਹ ਨੂੰ ਉਹ ਮੈਡੀਸਨ ਹੈ ਜਿਹੜੀ ਮੇਰੀ ਜ਼ਰੂਰ ਆਊਗੀ, ਕਿਉਂਕਿ ਮੈਂ ਉਹ ਮਿਸ ਨਹੀਂ ਕਰਦੀ ਹੈਗੀ, ਮੈਂ ਰੈਗੂਲਰਲੀ ਲੈਂਦੀ ਰਹਿੰਦੀ ਹਾਂ, ਹਨਾ, ਤੇ ਉਹਦੇ ਨਾਲ ਫਿਰ ਮੈਂ ਬਿਲਕੁਲ ਠੀਕ ਰਹਿੰਦੀ ਹਾਂ। ਮੈਨੂੰ ਹੋਮੋਪੈਥੀ ਲੈਣੀ ਕੋਈ ਔਖੀ ਨਹੀਂ ਲੱਗਦੀ। ਤੇ ਇਸ ਕਰਕੇ ਮੈਨੂੰ ਇਹ ਸਾਰੀਆਂ ਪ੍ਰੋਬਲਮਸ ਆਈਆਂ। ਤੇ ਹੁਣ ਜਿਹੜੀ ਦੰਦਾਂ ਦੀ ਪ੍ਰੋਬਲਮ ਹੈ ਉਹ ਵੀ ਚਲੋ ਠੀਕ ਹੋ ਜੂਗੀ ਹੁਣ, ਹਨਾ। ਜੇ ਆਪਾਂ ਟਾਈਮ ਸਿਰ ਸੰਭਾਲ ਲਈਏ ਤਾਂ ਸਹੀ ਹੋ ਜਾਂਦਾ ਹੈ, ਹਨਾ। ਜੇ ਆਪਾਂ ਇਹਨੂੰ ਲੰਬਾ ਪਾ ਦਈਏ ਕਿਸੇ ਵੀ ਪ੍ਰੋਬਲਮ ਨੂੰ, ਚਲੋ ਉਹ ਕਰ ਲਾਂਗੇ, ਕਾਲ ਕਰੀ ਜਾਈਏ, ਤੇ ਫਿਰ ਵੱਧ ਜਾਂਦੀ ਹੈ, ਹਨਾ, ਫਿਰ ਨੁਕਸਾਨ ਥੋੜਾ ਜ਼ਿਆਦਾ ਹੋ ਜਾਂਦਾ ਹੈ। ਸੋ ਸਾਰੀਆਂ ਭੈਣਾਂ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ। ਮੈਨੂੰ ਲੱਗਦਾ ਹੈ ਦੰਦ ਗਏ ਤਾਂ ਕਹਿੰਦੇ ਹੁੰਦੇ ਆ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ, ਹਨਾ। ਸੋ ਦੰਦਾਂ ਵਗੈਰਾ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜਦੋਂ ਕਦੇ ਵੀ ਤੁਹਾਡੀ ਮਾੜੀ ਮੋਟੀ ਪ੍ਰੋਬਲਮ ਆਉਂਦੀ ਹੈ, ਡਾਕਟਰ ਦੇ ਜ਼ਰੂਰ ਜਾਓ, ਠੀਕ ਹੈ। ਇੱਕ ਤਾਂ ਹੈਗਾ ਕਿ ਜਿਵੇਂ ਫਟਕੜੀ ਪਾਣੀ ਦੇ ਵਿੱਚ ਭਿਉਂ ਕੇ ਰੱਖਤੀ, ਤੇ ਜਿਹੜਾ ਠੰਡਾ ਤੱਤਾ ਹੁੰਦਾ ਨਾ ਜੀ, ਜੇ ਤੁਹਾਨੂੰ ਲੱਗਣ ਲੱਗ ਜਾਂਦਾ ਦੰਦਾਂ ਤੇ, ਤੇ ਉਹਦਾ ਸਭ ਤੋਂ ਸੌਖਾ ਤਰੀਕਾ ਹੁੰਦਾ ਕਿ ਪਾਣੀ ਦੇ ਵਿੱਚ ਫਟਕੜੀ ਹੈ ਜਿਹੜੀ ਉਹ ਭਿਉਂ ਕੇ ਰੱਖ ਦਿਓ, ਤੇ ਉਹਦੀਆਂ ਨਾ ਤੁਸੀਂ ਕੁਰਲੀਆਂ ਕਰ ਲਓ। ਜਿਵੇਂ ਰਾਤ ਨੂੰ ਭਿਉਂ ਕੇ ਰੱਖਤੀ ਤੇ ਸਵੇਰੇ ਫਟਕੜੀ ਬਾਹਰ ਕੱਢਤੀ, ਤੇ ਜਿਵੇਂ ਅੱਧਾ ਗਲਾਸ ਪਾਣੀ ਦਾ, ਤੇ ਉਹਦੀਆਂ ਜਿਵੇਂ ਆਪਾਂ ਗਰਾਰੇ ਨਹੀਂ ਕਰਦੇ ਹੁੰਦੇ, ਗਰਾਰੇ ਤਾਂ ਚਲੋ ਗਲ 'ਚ ਕਰਦੇ ਆ, ਉਹ ਜਿਵੇਂ ਬਾਰ-ਬਾਰ ਘੁੱਟਾਂ ਭਰ ਭਰ ਕੇ ਐ ਚੰਗੀ ਤਰ੍ਹਾਂ ਘੁਮਾਉਣਾ ਮੂੰਹ ਦੇ ਵਿੱਚ ਨਾ, ਇਸ ਤਰ੍ਹਾਂ ਪਾਣੀ ਹੈ ਜਿਹੜਾ ਉਹ ਐ ਸਾਰੇ ਦੰਦਾਂ ਦੇ ਉੱਪਰ ਦੀ ਘੁਮਾਉਣਾ, ਇਸ ਤਰ੍ਹਾਂ ਪੰਜ ਚਾਰ ਕੁਰਲੀਆਂ ਕਰ ਲਓ ਤੁਸੀਂ, ਸਵੇਰੇ ਸ਼ਾਮ ਇਸ ਤਰ੍ਹਾਂ ਕਰੋ। ਉਹਦੇ ਨਾਲ ਨਾ ਅੰਦਰੋਂ ਜਿਹੜੇ ਆਹ ਬੁੱਲਾਂ ਦੇ ਅੰਦਰਲੇ ਪਾਸੇ ਮਾਸ ਹੁੰਦਾ ਉਹ ਛਿੱਲਿਆ ਜਾਂ ਤਾਂ ਜ਼ਰੂਰ ਜਾਂਦਾ ਫਟਕੜੀ ਨਾਲ, ਪਰ ਗਰਮ ਠੰਡਾ ਲੱਗਣੋਂ ਹਟ ਜਾਂਦਾ। ਪਰ ਜੇ ਫਿਰ ਵੀ ਨਹੀਂ ਹਟਦਾ ਫਿਰ ਤੁਹਾਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਹੈਗੀ ਹੈ। ਇਹਦਾ ਮਤਲਬ ਤੁਹਾਡੀ ਕੋਈ ਅੰਦਰ ਕੈਵਿਟੀ ਬਣੀ ਆ ਔਰ ਤੁਹਾਨੂੰ ਉਹਦੀ ਟ੍ਰੀਟਮੈਂਟ ਦੀ ਜ਼ਰੂਰਤ ਹੈਗੀ ਹੈ। ਪਰ ਘਰੇ ਪਹਿਲਾਂ ਘਰੇਲੂ ਜਿਹੜਾ ਇਲਾਜ ਆ ਉਹ ਕਰਕੇ ਜ਼ਰੂਰ ਦੇਖ ਲੈਣਾ ਚਾਹੀਦਾ। ਜੇ ਵੈਸੇ ਮਾੜੀ ਮੋਟੀ ਇਨਫੈਕਸ਼ਨ ਹੋਵੇ ਤਾਂ ਫਿਰ ਉਹ ਫਟਕੜੀ ਵਾਲੇ ਪਾਣੀ ਨਾਲ ਪੰਜ ਸੱਤ ਦਿਨਾਂ ਦੇ ਵਿੱਚ ਜੇ ਤੁਸੀਂ ਕਰੋਗੇ, ਉਹ ਬਿਲਕੁਲ ਠੀਕ ਹੋ ਜਾਂਦੀ ਹੁੰਦੀ ਹੈ। ਸੋ ਪਹਿਲਾਂ ਤਾਂ ਇਸ ਤਰ੍ਹਾਂ ਦਾ ਜਿਹੜਾ ਨੁਸਖਾ ਉਹ ਘਰੇ ਅਡਾਪਟ ਕਰਿਆ ਕਰੋ, ਉਸ ਤੋਂ ਬਾਅਦ ਤੁਸੀਂ ਡਾਕਟਰ ਕੋਲ ਜ਼ਰੂਰ ਜਾਓ, ਘੋਲ ਬਿਲਕੁਲ ਨਾ ਕਰੋ, ਠੀਕ ਹੈ। ਸੋ ਜਿਹੜੇ ਪਰਮਾਤਮਾ ਨੇ ਚੀਜ਼ ਦਿੱਤੀ ਆ ਉਹਨੂੰ ਆਪਾਂ ਜ਼ਰੂਰ ਸੰਭਾਲ ਕੇ ਰੱਖੀਏ। ਤੇ ਚਲੋ ਜੀ, ਮੈਨੂੰ ਲੱਗਦਾ ਅੱਜ ਮੇਰੇ ਤੋਂ ਜ਼ਿਆਦਾ ਬੋਲਿਆ ਨਹੀਂ ਜਾ ਰਿਹਾ ਤੇ ਮੈਂ ਵਲੌਗ the and ਹੈ ਜਿਹੜਾ ਉਹ ਇੱਥੇ ਹੀ ਕਰਨਾ ਚਾਹੂੰਗੀ, ਕਿਉਂਕਿ ਮੇਰੇ ਦੰਦਾਂ ਦੇ ਵਿੱਚ ਹਲਕਾ ਹਲਕਾ ਪੇਨ ਵੀ ਹੋ ਰਿਹਾ। ਜਿਵੇਂ ਜਿਵੇਂ ਉਹ ਸੁੰਨ ਉਤਰ ਰਿਹਾ ਨਾ, ਉਵੇਂ ਉਵੇਂ ਹਲਕਾ ਹਲਕਾ ਪੇਨ ਸ਼ੁਰੂ ਹੋ ਗਿਆ, ਕਿਉਂਕਿ ਆਰ ਸੀ ਟੀ ਦਾ ਇੱਕ ਹੀ ਬਹੁਤ ਹੁੰਦੀ ਹੈ। ਮੈਂ ਤਾਂ ਫਿਰ ਪੰਜ ਦੰਦਾਂ ਦੀ ਕਰਾ ਕੇ ਆਈ ਹਾਂ, ਮਾੜੀ ਮੋਟੀ ਨਹੀਂ ਹੈਗੀ। ਮੈਨੂੰ ਇਹ ਸੀਗਾ ਥੋੜ੍ਹਾ ਜਿਹਾ ਵੀ ਚਲੋ ਬਾਰ-ਬਾਰ ਆਉਣ ਨਾਲੋਂ ਤੇ ਇੱਕ ਵਾਰੀ ਆਪਾਂ ਇਹ ਪੀੜ ਹੈ ਬਰਦਾਸ਼ਤ ਕਰ ਲਾਂਗੇ। ਇੰਜੈਕਸ਼ਨ ਵਗੈਰਾ ਤਾਂ ਲਾਉਣੇ ਥੋੜ੍ਹੇ ਔਖੇ ਲੱਗਦੇ ਨੇ, ਤਿੰਨ ਚਾਰ ਇੰਜੈਕਸ਼ਨ ਲੱਗੇ ਇੱਧਰ ਇੱਧਰ ਸਾਰੇ ਦੰਦਾਂ ਦੇ, ਤੇ ਚਲੋ ਠੀਕ ਹੋ ਜਾਊਗਾ ਕੰਮ, ਛੇਤੀ ਨਿਬੜ ਜਾਊਗਾ, ਹਨਾ। ਲਓ ਜੀ, ਕਾਫੀ ਸਾਰੀਆਂ ਗੱਲਾਂ ਹੋ ਗਈਆਂ ਤੇ ਆਪਾਂ ਹੁਣ ਆਹ ਨਿੱਕੇ ਮੋਟੇ ਜਿਹੜੇ ਕਮੈਂਟ ਆਉਂਦੇ ਨੇ ਹਨਾ, ਤੇ ਉਹਨਾਂ ਵੱਲ ਆਪਾਂ ਬਹੁਤਾ ਧਿਆਨ ਨਹੀਂ ਦੇਵਾਂਗੇ। ਆਪਾਂ ਆਪਣੀ ਐਨਰਜੀ ਹੈ ਜਿਹੜੀ ਇਸ ਪਾਸੇ ਨਹੀਂ ਲਾਉਣੀ ਹੈਗੀ, ਆਪਾਂ ਪੋਜ਼ਿਟਿਵ ਵੇ ਦੇ ਨਾਲ ਚੱਲਾਂਗੇ, ਠੀਕ ਹੈ ਜੀ। ਕਿਉਂਕਿ ਜੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਜ਼ਿਆਦਾ ਇੰਪੋਰਟੈਂਸ ਦੇਣ ਲੱਗ ਗਏ, ਇੱਕ ਵਾਰੀ ਮੈਂ ਜਵਾਬ ਦੇਣਾ ਸੀ, ਉਹਦਾ ਜਵਾਬ ਦੇਤਾ, ਬਸ ਬਹੁਤ ਹੋ ਗਈ। ਜੇ ਅਗਲਾ ਫਿਰ ਵੀ ਬਾਰ-ਬਾਰ ਕਰੀ ਜਾਂਦਾ, ਇਹਦਾ ਮਤਲਬ ਉਹਨੂੰ ਪਰਮਾਤਮਾ ਨੇ ਬੁੱਧੀ ਹੈ ਜਿਹੜੀ ਉਹ ਘੱਟ ਦਿੱਤੀ ਹੋਈ ਹੈ ਤੇ ਉਹਨੂੰ ਪਰਮਾਤਮਾ ਹੀ ਸਮੱਤ ਦੇਵੇ। ਇਹ ਵਾਹਿਗੁਰੂ ਹੀ ਸਮੱਤ ਦੇ ਸਕਦਾ, ਬੰਦਾ ਨਹੀਂ ਦੇ ਸਕਦਾ, ਹਨਾ। ਚਲੋ ਇਹ ਉਹਨਾਂ ਦੀ ਬੁੱਧੀ ਵਾਲੀ ਗੱਲ ਹੋ ਗਈ ਵੀ ਘੱਟ ਹੋਣੀ ਆ ਥੋੜ੍ਹੀ ਜਿਹੀ, ਤਾਂ ਕਰਕੇ ਉਹ ਇਸ ਤਰ੍ਹਾਂ ਕਰ ਰਹੇ ਨੇ। ਅਦਰਵਾਈਜ਼ ਜਿਹੜਾ ਸਿਆਣਾ ਬੰਦਾ ਹੁੰਦਾ ਨਾ, ਉਹ ਇਹ ਚੀਜ਼ਾਂ ਨੂੰ ਬਹੁਤ ਸਮਝਦਾ ਹੁੰਦਾ। ਤੇ ਚਲੋ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਸਪੋਰਟ ਕੀਤਾ, ਇੰਨੇ ਕਮੈਂਟ ਕਰ ਕਰਕੇ, ਫੋਨ ਕਰ ਕਰਕੇ ਇੰਨਾ ਸਪੋਰਟ ਕੀਤਾ ਮੈਨੂੰ। ਬਸ ਮੈਂ ਤੁਹਾਡੇ ਹੌਸਲੇ ਨਾਲ ਹੀ, ਮੈਨੂੰ ਲੱਗਦਾ ਮੈਂ ਤਾਂ, ਤੁਸੀਂ ਕਹਿ ਦਿੰਦੇ ਹੋ ਵੀ ਮੈਂ ਤੁਹਾਨੂੰ ਹੌਸਲਾ ਦਿੰਦੀ ਹਾਂ, ਮੈਨੂੰ ਲੱਗਦਾ ਮੈਂ ਤੁਹਾਡੇ ਹੌਸਲੇ ਨਾਲ ਹੀ ਉੱਡੀ ਫਿਰਦੀ ਹਾਂ, ਤੁਸੀਂ ਹੁਣ ਮੇਰੇ ਖੰਭ ਬਣਦੇ ਜਾ ਰਹੇ ਹੋ। ਸੋ ਹੁਣ ਮੈਂ ਆਪਾਂ ਹੁਣ ਮੈਂ ਇੱਥੇ ਹੀ ਵਲੌਗ ਦਾ ਕਰਦੀ ਹਾਂ ਐਂਡ, ਤੇ ਕੱਲ੍ਹ ਨੂੰ ਮਿਲਾਂਗੇ ਵਧੀਆ ਜਿਹਾ ਵਲੌਗ ਲੈ ਕੇ। ਕਈ ਭੈਣਾਂ ਨੇ ਕਿਹਾ ਸੀਗਾ ਕਿ ਸਾਨੂੰ ਕੋਈ ਵੀ ਕਲਰ ਹੈ ਜਿਹੜਾ ਸੂਟ ਨਹੀਂ ਕਰਦਾ, ਆਪਾਂ ਉਹਦੇ ਤੇ ਇੱਕ ਕਲਰ ਬਣਾਉਣਾ ਹੈ, ਔਰ ਸਗੋਂ ਮੈਂ ਹੀ ਉਹੀ ਲਾਉਂਗੀ, ਕਿਉਂਕਿ ਕਲਰ ਹੁੰਦੇ ਨੇ ਨਾ ਜਿਹੜੇ ਆਪਾਂ ਲਾਉਂਦੇ ਆ ਹੇਅਰ ਕਲਰ, ਇਹਨਾਂ 'ਚ ਕੈਮੀਕਲ ਤਾਂ ਹੁੰਦੇ ਨੇ, ਵਾਲਾਂ ਨੂੰ ਖਰਾਬ ਜ਼ਰੂਰ ਕਰਦੇ ਨੇ। ਸੋ ਆਪਾਂ ਇੱਕ ਕਲਰ ਘਰ ਹੀ ਤਿਆਰ ਕਰਦੇ ਹਾਂ ਬਸ ਇੱਕ ਦੋ ਦਿਨ ਦੇ ਵਿੱਚ, ਤੇ ਫਿਰ ਆਪਾਂ ਉਹ ਕਲਰ ਹੈ ਜਿਹੜਾ ਤੁਹਾਨੂੰ ਬਣਾ ਕੇ ਦਿਖਾਵਾਂਗੇ। ਉਹ ਆਪਾਂ ਬੀਬੀ ਦੇ ਲਾ ਕੇ ਦਿਖਾਵਾਂਗੇ, ਕਿਉਂਕਿ ਬੀਬੀ ਦੇ ਵਾਲ ਚਿੱਟੇ ਨੇ, ਬੀਬੀ ਦੇ ਵਾਲਾਂ ਤੇ ਆਪਾਂ ਨੂੰ ਜ਼ਿਆਦਾ ਪਤਾ ਲੱਗੂਗਾ, ਠੀਕ ਹੈ ਜੀ। ਆਪਾਂ ਉਹ ਜ਼ਰੂਰ ਐਕਸਪੈਰੀਮੈਂਟ ਕਰਾਂਗੇ ਤੇ ਸ਼ਾਇਦ ਉਹ ਵਧੀਆ ਚੀਜ਼ ਬਣ ਕੇ ਰੈਡੀ ਹੋਊਗੀ। ਤੇ ਸਾਰੀਆਂ ਭੈਣਾਂ ਮੇਰੀਆਂ ਜਿਹੜੀਆਂ ਹੈਗੀਆਂ ਜਦੋਂ ਵੀ ਮਿਲਣਗੀਆਂ, ਚਿੱਟੇ ਵਾਲਾਂ ਨਾਲ ਨਹੀਂ ਮਿਲਣਗੀਆਂ, ਉਹ ਕਾਲੇ ਵਾਲਾਂ ਨਾਲ ਮਿਲਣਗੀਆਂ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।